ਮਾਤਾ ਚਿੰਤਪੂਰਨੀ ਜੀ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ ਪਤਾਰਾ। ਝੰਡੇ ਦੀ ਪਰਿਕਰਮਾ ਦੌਰਾਨ ਪਿੰਡ ਪਤਾਰਾ ਵਿੱਚ ਹੋਈ ਰੂਹਾਨੀਅਤ ਦੀ ਵਰਖਾ, ਥਾਂ ਥਾਂ ਤੇ ਫੁੱਲਾਂ ਦੀ ਵਰਖਾ ਨਾਲ ਹੋਇਆ ਨਿੱਘਾ ਸਵਾਗਤ ਤੇ ਅਭਿਨੰਦਨ। ਧਾਰਮਿਕ ਫਨਕਾਰਾਂ ਨੇ ਮਹਾਮਾਈ ਦੀ ਭੇਟਾਂ ਗਾ ਕੇ ਸੰਗਤ ਨੂੰ ਕੀਤਾ ਮੰਤਰ ਮੁਗਧ। ਜ਼ਿਲ੍ਹਾ ਜਲੰਧਰ ਦਾ ਇਤਿਹਾਸਕ ਤੇ ਪ੍ਰਸਿੱਧ ਪਿੰਡ ਪਤਾਰਾ, ਜੋ ਕਿ ਆਪਸੀ ਭਾਈਚਾਰਕ ਸਾਂਝ ਤੇ ਧਾਰਮਿਕ ਸਮਾਗਮਾਂ ਲਈ ਅਕਸਰ ਪੂਰੇ ਜਲੰਧਰ ਵਿੱਚ ਜਾਣਿਆ ਜਾਂਦਾ ਹੈ, ਸਥਿਤ ਪ੍ਰਾਚੀਨ ਸ਼ਿਵ ਮੰਦਰ ਪਤਾਰਾ ਤੋਂ ਸਜਾਏ ਗਏ ਮਹਾਮਾਈ ਦੇ ਝੰਡੇ ਦੀ ਪਰਿਕਰਮਾ ਦੌਰਾਨ ਪੜਾਅ ਦਰ ਪੜਾਅ ਫੁੱਲਾਂ ਦੀ ਵਰਖਾ ਨਾਲ ਨਿੱਘਾ ਸਵਾਗਤ ਤੇ ਅਭਿਨੰਦਨ ਹੋਇਆ। ਦੱਸ ਦਈਏ ਕਿ ਸੰਗਤਾਂ ਵੱਲੋਂ ਸਾਉਣ ਅਸ਼ਟਮੀ ਮੇਲੇ ਤੇ ਛਿੰਨ ਮਸਤਕਾ ਧਾਮ ਜੈ ਮਾਤਾ ਚਿੰਤਪੂਰਨੀ ਦਰਬਾਰ ਹਿਮਾਚਲ ਪ੍ਰਦੇਸ਼ ਵਿੱਚ ਝੰਡਾ ਚੜ੍ਹਾਇਆ ਜਾਂਦਾ ਹੈ ਤੇ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ 25 ਜੁਲਾਈ ਤੋਂ 29 ਜੁਲਾਈ ਤੱਕ ਚੌਹਾਲ ਤੋਂ 3 ਕਿਲੋਮੀਟਰ ਅੱਗੇ 16ਵਾਂ ਸਾਲਾਨਾ ਭੰਡਾਰਾ ਵੀ ਸਮੂਹ ਸਾਧ ਸੰਗਤ, ਗ੍ਰਾਮ ਪੰਚਾਇਤ, NRI, ਪਿੰਡ ਵਾਸੀਆਂ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਹੈ। Focus Punjabi ਨੂੰ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਅਸ਼ਵਨੀ ਕੁਮਾਰ ਸ਼ਰਮਾ ਉਰਫ ਬਿੱਟੂ ਪਤਾਰਾ, ਸਰਪੰਚ ਤੇ ਕੈਸ਼ੀਅਰ ਯੂਥ ਆਗੂ ਸੰਦੀਪ ਵਰਮਾ ਪਤਾਰਾ ਹੋਰਾਂ ਦੱਸਿਆ ਕਿ 24 ਜੁਲਾਈ ਨੂੰ ਸਵੇਰੇ 11 ਵਜੇ ਹਵਨ ਜੱਗ ਆਯੋਜਿਤ ਕੀਤਾ ਜਾਵੇਗਾ, ਜਿਸ ਵਿੱਚ ਪੂਰਨ ਆਹੁਤੀਆਂ ਪਾ ਕੇ ਸਮੁੱਚੀ ਸਾਧ ਸੰਗਤ ਦੇ ਭਲੇ ਦੀ ਅਰਦਾਸ ਕੀਤੀ ਜਾਵੇਗੀ। ਉਪਰੰਤ ਵਿਸ਼ਾਲ ਭੰਡਾਰਾ ਆਯੋਜਿਤ ਹੋਵੇਗਾ। ਰਾਤ 9 ਵਜੇ ਮਹਾਮਾਈ ਦਾ ਜਾਗਰਣ ਹੋਵੇਗਾ, ਜਿਸ ਵਿੱਚ ਪੰਜਾਬ ਦੇ ਪ੍ਰਸਿੱਧ ਧਾਰਮਿਕ ਫਨਕਾਰ ਸੰਗਤਾਂ ਨੂੰ ਰੂਹਾਨੀਅਤ ਦੇ ਰੰਗ ਨਾਲ ਸਾਬੋ ਤਾਜ ਕਰਨਗੇ। ਮੰਦਰ ਦੀ ਸਜਾਵਟ ਵੀ ਦੇਖਣ ਯੋਗ ਹੈ। ਬਿੱਟੂ ਤੇ ਸੰਦੀਪ ਨੇ ਸਮੁੱਚੀ ਸਾਧ ਸੰਗਤ ਨੂੰ ਸਮੇਂ ਸਿਰ ਪੁੱਜ ਜਾਗਰਣ ਦੀ ਰੌਣਕ ਵਧਾਉਣ ਤੇ ਮਹਾਮਾਈ ਚਿੰਤਪੂਰਨੀ ਮਾਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ ਹੈ। ਨੌਜਵਾਨ, ਪ੍ਰਬੰਧਕ ਕਮੇਟੀ ਦੇ ਅਹੁਦੇਦਾਰ, ਮਾਵਾਂ, ਭੈਣਾਂ, ਧੀਆਂ ਧਿਆਣੀਆਂ ਵੱਲੋਂ ਅਣਥੱਕ ਸੇਵਾ ਨਿਭਾਈ ਜਾ ਰਹੀ ਹੈ ਤੇ ਜਾਗਰਣ ਨੂੰ ਲੈ ਕੇ ਨੌਜਵਾਨਾਂ ਵਿੱਚ ਵੀ ਭਾਰੀ ਖੁਸ਼ੀ ਤੇ ਉਤਸ਼ਾਹ ਪਾਇਆ ਜਾ ਰਿਹਾ ਹੈ।
ਬਣਾ ਲਈਆਂ। ਉਹ ਗੱਲ ਤੁਹਾਡੀ ਨਜ਼ਰ ਕਰਨ ਲੱਗਾ, ਸਤਿਗੁਰੂ ਮਹਾਰਾਜ ਨੇ ਕਿਵੇਂ ਉਸ ਸਮੇਂ ਨੂੰ ਚੇਂਜ ਕੀਤਾ, ਉਹ ਜਿਹੜੀ ਸੋਚ ਉਹਨੂੰ ਚੇਂਜ ਕੀਤਾ, ਤੁਹਾਡੀ ਨਜ਼ਰ ਕਰਨ ਲੱਗਾ।
ਗੂੰਗਿਆਂ ਨੂੰ ਤੂੰ ਬੋਲਣ ਲਾਤਾ, ਦੁਸ਼ਟ ਸਿੰਘਾਸਨ ਡੋਲਣ ਲਾਤਾ। ਮੁੱਢ ਤੋਂ ਮੋਏ ਵਿੱਚ ਮਨਾਂ ਦੇ ਫਿਰ ਤੋਂ ਜਗਾਤੀ ਆਸ ਗੁਰੂ।
ਨਕੋਦਰ ਦੇ ਲਾਗੇ ਇੱਕ ਪਿੰਡ ਹੈ, ਉੱਥੇ ਰਵਿਦਾਸ ਮਹਾਰਾਜ ਦਾ ਪਿਛਲੇ ਸਾਲ ਸਮਾਗਮ ਹੋਇਆ। ਜਿੱਦਾਂ ਇੱਥੇ ਪੜਾਅ ਲੱਗੇ, ਉੱਥੇ ਵੀ ਪੜਾਅ ਹੀ ਲੱਗੇ। ਹਰ ਪੜਾਅ ਦੇ ਉੱਤੇ।